ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ। ਨਜ਼ਾਰੇ ਫਿਰ ਤਾਂ ਹੁੰਦੇ ਤੇ।
ਪੂਰੇ ਪੂਰੇ ਵੀਰ ਜੀ।
ਠੀਕ ਹੈ ਜੀ, ਠੀਕ।
ਹਾਂਜੀ।
ਚਲੋ ਫਿਰ ਨਾਮ ਦੱਸ ਦੇ ਕਰੀਏ ਆਪਣਾ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹੂੰ।
ਇਹਦਾ ਠੰਡ ਠੁੰਡ ਨਹੀਂ ਲੱਗਦੀ ਤੁਹਾਨੂੰ?
ਹਾਂਜੀ, ਠੰਡ ਠੁੰਡ ਘੱਟ ਹੀ ਲੱਗਦੀ ਜੀ।
ਤਾਂ ਹੀ ਕੋਈ ਜੈਕਟ ਜੁਕਟ ਪਾਈ ਨਹੀਂ ਕੋਈ ਕੁਛ ਉਹਦੇ।
ਹਾਂਜੀ ਹਾਂਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਆਪਾਂ ਜਿਹੜੀ ਆ ਪਹਿਲੇ ਨੰਬਰ ਵਾਲੀ ਗੱਭਣ ਤੇ ਕਰ ਲਈਏ ਫਿਰ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹ ਵੀਰ ਜੀ ਯਾਰ ਕੀ ਦੂਜਾ ਸੂਆ ਜੇ ਵਸ਼ੀ।
ਅੱਛਾ, ਤੇ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਹਾਂਜੀ। ਇਹ ਵੀਰ ਜੀ ਗੱਬਣ ਜੇ, ਠੰਡੀ ਧੀਰੀ, ਭਾਵੇਂ ਅੰਜ ਆ ਮਾਰਿਓ ਵੀਰ ਜੀ ਕੈਮਰਾ।
ਠੀਕ ਆ,
ਠੰਡੀ ਧੀਰੀ ਆ ਵੇਖੋ, ਗੱਬਣ ਥੱਲੇ ਭਾਵੇਂ ਜਿਸ ਤਰ੍ਹਾਂ ਮਰਜ਼ੀ ਪਰਲੇ ਬੰਨੇ ਦੀ ਬਹਿ ਜਾਓ। ਥਾਣ ਵੇਖੋ ਵੀਰ ਜੀ ਕਿੱਡਾ ਲਾਜਵਾਬ ਲੱਗਾ।
ਠੀਕ ਹੈ। ਹਾਂ, ਦੇਖ ਸਕਦੇ ਥਾਣੇ ਦੇ ਇੱਕ ਵਾਰੀ ਲਾਗੇ ਤੇ ਦੇਖ ਸਕਦੇ, ਕਾਫੀ ਪਿਆਰਾ ਥਾਣੇ ਜਿਹੜਾ ਇਹਦਾ। ਕਿੰਨਾ ਕੁ ਦੁੱਧ
ਜਿੱਧਰੋਂ ਦੀ ਮਰਜ਼ੀ ਵੀਰ ਜੀ, ਭਾਵੇਂ ਠੰਡੀ ਧੀਰੀ ਆ ਵੇਖੋ, ਇਹ ਢਿੱਲਾਂ ਢੁੱਲਾ ਵੀਰ ਜੀ ਬਹੁਤ ਆ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਚਵਾ ਜੂਗੀ ਇਹ?
ਵੀਰ ਜੀ ਉਹ ਆਂਦੇ ਵੀ ਆਪਾਂ ਚੌਦਾਂ ਕਿਲੋ ਚੋਇਆ ਪਿਛਲੇ ਸੂਏ।
ਅੱਛਾ, ਤੇ ਲਿਆ ਖੋਲੀਆਂ ਫਿਰ ਤੋਰੀਏ।
ਹਾਂਜੀ।
ਕੰਮ
ਅਜੇ ਕੋਈ ਹਫ਼ਤੇ ਦੇ ਕਰੀਬ ਟਾਈਮ ਖੜੂਗੀ, ਅਜੇ ਦੋ ਚਾਰ ਦਿਨ ਉੱਪਰ ਥੱਲੇ ਵੀ ਜਿਹੜੇ ਹੋ ਸਕਦੇ ਆ।
ਅੱਜ ਨਾ ਮਾਲ ਨਵਾਇਆ ਨਵਾਇਆ ਨਹੀਂ ਗਿਆ, ਧੁੰਦ
ਜੰਮੀ।
ਅੱਜ ਧੁੰਦ ਜਿਹੜੀ ਕਾਫੀ ਪਈ ਆ, ਉਹਦੇ ਕਰਕੇ ਪਸ਼ੂ ਜਿਹੜੇ ਅੱਜ ਨਵਾਏ ਨਹੀਂ।
ਧੰਦ ਬੜੀ ਜੇ।
ਆਹ ਦੇਖ ਸਕਦੇ ਜੇ, ਕੁਛ ਨਹੀਂ ਦਿਖਣ ਦਿਆ।
ਬਾਕੀ ਵੀਰ ਜੀ ਠੰਡੀ ਧੀਰੀ,
ਠੰਡੀ ਧੀਰੀ ਪੂਰੀ ਆ ਜਿਹੜੀ ਹੈਗੀ ਵੀ ਕਲੋਸ 'ਚ, ਫੈਟ ਵੀ ਇਹਦੀ ਚੰਗੀ ਆਈ ਜਾਊਗੀ। ਲੈ ਜਾ ਵੀਰ ਜੀ।
ਜਰਸੀ ਕਰਾਸ ਹੈ ਵੀਰ ਜੀ, ਐਚ ਐਫ ਦੇ ਨਾਲ ਥੋੜੀ ਜੀ। ਹਾਂਜੀ ਹਾਂਜੀ।
ਤੇ
ਬਾਕੀ ਚੱਡਾ ਵੀਰ ਜੀ ਸਾਰਾ ਬੈਗ ਲੱਗਾ ਜੇ ਵੱਛੀ ਨੂੰ, ਆ ਵੇਖੋ। ਹਾਂਜੀ ਹਾਂਜੀ। ਜਿੰਨਾ ਹਵਾਨਾ ਸਾਰਾ ਬੈਗ ਹੈ ਜੀ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਜਿੰਨੀ ਬਣੂਗੀ ਸੋਹਣੀ ਬਣੂਗੀ ਭਾਈ।
ਮੁੱਲ ਤੇ ਵੇਖ ਲਓ ਜਿੰਨਾ ਵਜਨ ਵਜੂਦ ਆ ਵੀਰ ਜੀ।
ਹਾਂਜੀ।
ਮੁੱਲ ਕਰਨ ਨੂੰ ਤੇ ਆਪਾਂ ਪੈਂਤੀ ਹਜ਼ਾਰ ਰੁਪਇਆ ਕਰੀ ਜਾਈਏ, ਮੁੱਲ ਕਰਦੇ ਤੀਹ ਹਜ਼ਾਰ ਰੁਪਇਆ, ਅਠਾਈ ਹਜ਼ਾਰ ਦੀ ਦੇਣੀ।
ਅੱਛਾ, ਅਠਾਈ ਹਜ਼ਾਰ ਦੀ, ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਅਠਾਈ ਹਜ਼ਾਰ ਮੌਕੇ ਤੇ ਮਾਨਤਾਨ ਕੋਈ ਨਹੀਂ ਕਰ ਦਾਂਗੇ।
ਠੀਕ ਹੈ ਜੀ, ਚਲੋ ਫਿਰ।
ਹਾਂਜੀ। ਆਹ ਜਰਸੀ ਜੇ ਵੀਰ ਜੀ ਬਲੈਕ, ਵੀਰ ਹੋਣਾ ਦੀ ਜਰਸੀ ਦੀ ਡਿਮਾਂਡ ਸੀ ਥੋੜੀ ਜੀ, ਬਲੈਕ ਜਰਸੀ ਲੈ ਆਂਦੀ ਜੀ ਆਪਾਂ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀ ਜੀ ਸੂਈ ਨੂੰ ਅਜੇ ਪੰਦਰਾਂ ਕੁ ਦਿਨ ਹੋ ਗਏ ਜੀ।
ਠੀਕ ਹੈ।
ਹਾਂਜੀ ਹਾਂਜੀ।
ਉਹ ਬੱਚਾ ਜੀ ਇਹਦਾ?
ਹਾਂਜੀ, ਆਹ ਜੇ ਗਾੜੀ ਬੱਜਾ ਵੀਰ ਜੀ।
ਬਾਕੀ ਕੋਈ ਕੋਈ
ਕੋਈ ਪੰਦਰਾਂ ਲਾ ਲੇ, ਵੀਹ ਲਾ ਲੇ।
ਹਾਂਜੀ ਹਾਂਜੀ।
ਕੋਈ ਉੱਤੇ ਵੀ ਹੋ ਸਕਦੇ, ਪੰਦਰਾਂ ਤੋਂ ਕੋਈ ਵੀਹ ਆਪ ਦੇਖ ਸਕਦੇ, ਉੱਪਰ ਵੀ ਟਾਈਮ ਹੋ ਸਕਦਾ ਵਾ।
ਹਾਂਜੀ
ਆਪਣੀ ਕੋਈ ਸਮਝਣਾ ਵੇਖ ਲਿਆ ਤੁਹਾਡੇ ਸਾਹਮਣੇ।
ਹਾਂਜੀ। ਅਸੀਂ ਵੀ ਵੀਰ ਜੀ ਹਾਂਜੀ ਲਿਆਂਦੀ, ਜਾਂ ਘਰ ਵਾਲੇ ਨੂੰ ਦੱਸਣਾ ਉਤਰਾ ਹੀ ਆਪਾਂ ਗਾਹਕ ਨੂੰ ਦੱਸਣਾ ਹੁੰਦਾ।
ਠੀਕ ਆ,
ਹਾਂਜੀ। ਹੁਣ ਪਰਸੋਂ ਤੁਸੀਂ ਵੀਡੀਓ ਹੋਰ ਮਾਲ ਦੀ ਬਣਾ ਗਏ, ਕੱਲ ਮਾਲ ਸਾਰਾ ਆਇਆ।
ਆ ਥਣ ਵੀ ਇਹਦੇ ਦੇਖ ਸਕਦੇ ਚੰਗੇ ਗੈਪ ਤੇ ਆ।
ਇਹ ਵੀ ਵੀਰ ਜੀ ਠੰਡੀ ਧੀਰੀ, ਭਾਵੇਂ ਅੰਜੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਤੇ ਹੋਊਗਾ ਗਿਆਰਾਂ ਕਿਲੋ, ਆਪਾਂ ਦਸ ਕਿਲੋ ਕਰਕੇ ਦੇਣਾ।
ਅੱਛਾ, ਲਿਆ ਫਿਰ ਖੋਲੋ, ਤੋਰ ਦਈਏ।
ਦਸਾਂ ਦਾ ਵੀ ਕੋਈ ਸਾਢੇ ਨੌ ਹੀ ਲਾਵੇ, ਕਿਉਂਕਿ ਉਪਰੇ ਥਾਂ ਤੁਹਾਨੂੰ ਪਤਾ ਆਈਆਂ ਰਾਤ ਦੀਆਂ ਉਹਨਾਂ ਸਾਡੇ ਕੋਲ ਆਈਆਂ ਵਾ।
ਹਾਂਜੀ ਹਾਂਜੀ। ਠੀਕ
ਬਾਕੀ ਵੇਖੋ, ਅਹ ਜੇ ਸੇਵਾ ਹੋਵੇ ਤੇ ਆ ਗੋਹਾ ਗਾਇਆ ਇੰਨਾ- ਇੰਨਾ ਲੱਗਾ ਹੋਵੇ, ਵੇਖੋ ਗੋਹਾ ਕਿੰਨਾ ਕਿੰਨਾ ਲੱਗਾ ਵਾ, ਉਦਾਂ ਜੜਾਵਾਂ ਵੱਜੀਆਂ ਵਾ।
ਕਿ ਵੀਰ ਨੇ ਸੇਵਾ ਸੂਆ ਹੀ ਨਹੀਂ ਕੀਤੀ ਵਸ਼ੀ ਦੀ।
ਠੀਕ ਹੈ ਜੀ।
ਹਾਂਜੀ
ਇਹ ਕੱਲ੍ਹ ਹੀ ਮਾਲ ਆਇਆ ਜਿਹੜਾ ਸਾਰਾ ਵੀਰ ਜੀ ਉਹਨਾਂ ਕੋਲ,
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ।
ਪਰਸੋਂ ਵਾਲਾ ਮਾਲ ਜਿਹੜਾ ਸਾਰਾ ਹੀ ਨਿਕਲ ਗਿਆ।
ਆਹ ਵੇਖੋ, ਆਹ ਵੇਖੋ ਵੀਰ ਜੀ, ਆਹ ਵੇਖੋ, ਆਹ ਵੇਖੋ, ਹੁਣ ਠੰਡ ਦੇ ਵਿੱਚ ਨਹੀਂ ਡੰਗਰ ਨਵਾਏ ਜਾਂਦੇ।
ਠੀਕ ਹੈ, ਚਲੋ।
ਹਾਂ ਹਾਂ ਹਾਂਜੀ।
ਹਾਂਜੀ, ਇਹ ਮੌਸਮ ਠੰਡਾ ਹੋ ਗਿਆ ਨਾ।
ਬਾਕੀ ਉਹ ਡੰਗਰ ਨਵਾਏ ਧੋਏ ਹੋਣ।
ਫੇਸ ਕੁਆਲਿਟੀ ਵੀਰ ਜੀ ਬਹੁਤ ਛੋਟੀ ਜੀ ਲੱਗੀ ਆ ਵਸ਼ੀ ਨੂੰ। ਹਾਂਜੀ ਵੀਰ ਜੀ, ਜਿੰਨੀ ਤੇ ਬਰੀਡ ਆ, ਮੁੱਲ ਕਰਨ ਨੂੰ ਤੇ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਵੱਧ ਵੀ ਕਰਾਉਂਦੀ ਸੀ।
ਤੇ ਇਹਦਾ ਵੀਰ ਜੀ ਕੀ ਰੱਖਣਾ ਆਪਾਂ ਮੁੱਲ? ਹਾਂਜੀ।
ਹੁਣ ਤੁਹਾਨੂੰ ਪਤਾ ਆਪਾਂ ਮੁੱਲ ਹੀ ਨਿੱਕੇ ਨਿੱਕੇ ਕਰਦੇ, ਤਾਈਓ ਮਾਲ ਵਾਹਿਗੁਰੂ ਦੀ ਮਿਹਰ ਨਾਲ ਜਾਂਦਾ।
ਠੀਕ ਆ।
ਹੁਣ ਪੰਜ ਵੀਰ ਜੀ ਅੱਜ ਪਾਉਣੀਆਂ ਸੀ, ਤੇ ਕੋਈ ਸੱਜਣ ਪਰਸੋਂ ਵਾਲੀ ਵੀਡੀਓ ਵੇਖ ਕੇ ਨਾ ਉਹ ਆ ਗਿਆ।
ਅੱਛਾ। ਅੱਛਾ।
ਮੈਂ ਵੀਰ ਜੀ ਵੀਡੀਓ ਤੋਂ ਪਹਿਲਾਂ ਪਹਿਲਾਂ ਆ ਜਾਓ ਜੇ ਵੇ- ਵੇਖਣੀ ਆ ਤੇ ਤੇ ਉਹ ਉਹ ਲੈ ਗਏ ਫਿਰ ਇੱਕ।
ਅੱਛਾ। ਠੀਕ ਆ, ਤੇ ਇੱਕ ਲੈ ਗਏ ਫਿਰ ਨਾਲ।
ਹਾਂਜੀ,
ਚਲੋ ਫਿਰ ਇਹ ਜਾਇਜ਼ ਬਿਲਕੁਲ ਛੋਟਾ ਰੇਟ।
ਛੋੜਾ ਜਿਹਾ ਕਰ ਦਈਏ ਮੁੱਲ ਦੇ ਵੀਰ ਜੀ, ਕਰਦੇ ਅਠਾਈ ਹਜ਼ਾਰ, ਪੂਰੇ ਪੰਜੀ ਹਜ਼ਾਰ ਦੀ ਦਾਂਗੇ, ਪੰਜੀ ਹਜ਼ਾਰ ਦੀ ਦੇ ਮੌਕੇ ਤੇ ਕੋਈ ਮਾਨਤਾਨ ਕਰ ਦਾਂਗੇ।
ਹਾਂਜੀ। ਅੱਛਾ, ਪੰਜੀ ਹਜ਼ਾਰ ਦੀ ਛੋਟ ਮੌਕੇ ਤੇ ਹੋਰ ਹੋ ਜਾਊਗੀ। ਠੀਕ ਹੈ। ਤੇ ਦੁੱਧ?
ਹਾਂਜੀ ਹਾਂਜੀ
ਕਰਾਂਗੇ, ਜਿਹੜਾ ਭੈਣ ਭਰਾ ਨੇ ਏਡੀ ਦੂਰੋਂ ਆਉਣਾ, ਕੋਈ ਮਾਨਤਾਨ ਕਰਾਂਗੇ।
ਠੀਕ ਹੈ, ਖਾਲੀ ਨਹੀਂ
ਹਾਂਜੀ।
ਹਾਂਜੀ, ਆਹ ਤੇ ਗੱਲ ਨਹੀਂ, ਖਾਲੀ ਨਹੀਂ ਮੋੜਦੇ, ਜਿਹੜਾ ਭੈਣ ਭਰਾ ਕੋਈ ਆਊਗਾ ਚੱਲ।
ਮੋੜਦੇ ਕੇ। ਤੇ ਦੁੱਧ ਦਸ ਕਿਲੋ ਚਵਾ ਦੋਗੇ ਘਰੋਂ?
ਹਾਂਜੀ ਠ ਬਾਕੀ ਸਭ ਤੋਂ ਸਭ ਤੋਂ ਵੱਡੀ ਗੱਲ ਇਹ ਆ ਵੀ ਠੰਡ ਜ਼ਿਆਦੀ ਆ, ਭੈਣ ਭਰਾ ਦਾ ਇਹਦਾ ਮਾਣ ਵੀ ਕੋਈ ਕਰਨਾ ਪੈਂਦਾ।
ਦਸ ਦਸ ਕਿਲੋ ਚਵਾ ਕੇ ਦਾਂਗੇ, ਪਰ ਆਪਾਂ
ਬਾਕੀ ਇਹ ਹੈ ਕਿ ਜੇ ਕਿਸੇ ਨੇ ਪਸ਼ੂ ਲੈਣ ਵੀ ਆਉਣਾ ਵਾ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਉਹ ਵੀ ਚੰਗੀ ਤਰ੍ਹਾਂ ਪ੍ਰਬੰਧ ਕਰਕੇ ਆਵੇ, ਜਿਹੜਾ ਤਰਪਾਲ ਤਰਪੂਲ ਗੱਡੀ ਤੇ ਪਾ ਕੇ
ਹਾਂ ਹਾਂਜੀ, ਗੱਡੀ ਤੇ
ਹਾਂਜੀ ਹਾਂਜੀ
ਸਾਰੇ, ਕਿ ਇਹ ਨਾ ਹੋਵੇ ਰਾਹ 'ਚ ਹੀ ਪਸ਼ੂ ਨੂੰ ਠੰਡ ਲੱਗ ਜੇ ਕੋਈ,
ਪਾ ਕੇ ਆਵੇ। ਹਾਂਜੀ ਹਾਂਜੀ।
ਹਾਂਜੀ।
ਹਨਾ।
ਠੰਡ ਆ, ਠੰਡ ਆ, ਹਾਂਜੀ।
ਇਹ ਵੀ ਚੀਜ਼ਾਂ ਦਾ ਜ਼ਰੂਰ ਕੋਈ ਵੀਰ ਧਿਆਨ ਰੱਖੇ। ਹੁਣ ਇੱਕ ਹੋਰ ਤੁਹਾਨੂੰ ਆਹ ਸੂਈ ਸਵਾਈ ਦਿਖਾਉਣੀ ਆ ਬੱਚੇ ਦੇ, ਇਹਦੇ ਵੀ ਥਣ ਦੇ।
ਇਹ ਵੀ ਵੀਰ ਜੀ ਠੰਡੀ ਧੀਰੀ ਵਛੀ, ਥਾਣ ਵੇਖੋ ਲੱਗਾ ਵਛੀਆਂ ਨੂੰ, ਐਰ ਕੀ ਥਾਣ ਚੁਣ ਚੁਣ ਕੇ ਲੈਂਦੇ ਹਿਸਾਬ ਨਾਲ। ਆਹ ਵੇਖੋ, ਆਹ ਵੇਖੋ ਵੀਰ ਜੀ, ਇਹਨੂੰ ਵੀਰ ਜੀ ਅੱਜ ਸੂਈ ਨੂੰ ਨੌ ਤੋਂ ਦਸ ਦਿਨ ਹੋਣਗੇ।
ਠੀਕ ਹੈ ਜੀ। ਇਹਨੂੰ ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਆਹ ਵੇਖੋ ਵੀਰ ਜੀ,
ਕੋ ਆਹ ਦੇਖ ਸਕਦੇ, ਕੋ ਵੱਧ ਵੀ ਹੋ ਸਕਦੇ ਆ।
ਆਹ ਵੇਖੋ ਵੀਰ ਜੀ,
ਠੀਕ ਹੈ ਜੀ।
ਠੰਡੀ ਧੀਰੀ, ਭਾਵੇਂ ਜੀ ਧਾਰਾ ਮਾਰ ਲਓ। ਆਹ ਵੇਖੋ,
ਆਹ ਦੇਖ ਸਕਦੇ ਜੀ।
ਆਹ ਵੇਖੋ
ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਬੱਚਿਓ, ਇਹਦੇ ਮਗਰ ਵੀਰ ਜੀ ਵੱਛੀ ਜੇ।
ਅੱਛਾ।
ਇਹਦੇ ਕੋਲ ਦੁੱਧ ਹੋਊਗਾ ਬਾਰਾਂ ਕਿਲੋ, ਪਰ ਆਪਾਂ ਦਸ ਕਿਲੋ ਕਰਕੇ ਵੀਰ ਜੀ ਦੇਣੀ ਹੈ।
ਅੱਛਾ, ਇਹਦੇ ਦਸ ਲੀਟਰ ਦੀ ਗਰੰਟੀ ਹੈ।
ਹਾਂਜੀ, ਤੇ ਬਾਕੀ ਜੇ ਕਹਿੰਦੇ ਬਾਰਾਂ ਕਿਲੋ ਪੂਰਾ ਐ ਚਵਾਉਣਾ ਨਾ, ਸਾਡੇ ਕੋਲ ਪਰਸੋਂ ਚਵਾ ਲੇ ਬਾਰਾਂ ਕਿਲੋ ਪੂਰਾ, ਪਰ ਸਾਨੂੰ ਘਰ ਵਾਲਿਆਂ ਬਾਰਾਂ ਕਿਲੋ ਹੀ ਦੱਸਿਆ, ਕਿਉਂਕਿ ਆਪਾਂ ਬਾਰਾਂ ਕਿਲੋ ਹੀ ਚੋ ਕੇ ਲਿਆਂਦਾ।
ਹਾਂਜੀ। ਅੱਛਾ। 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 ਠੀਕ ਹੈ।
ਫਿਰ ਵੀ ਤੁਹਾਨੂੰ ਪਤਾ ਉੱਪਰੇ ਥਾਂ ਆਈ ਹੈ, ਘਰਾਂ ਚੋਂ ਮਾਲ ਲਿਆ ਲਿਆ ਹੁੰਦਾ ਆਪਾਂ।
ਹੂੰ ਹੂੰ ਹੂੰ।
ਹਾਂਜੀ ਹਾਂ
ਫਿਰ ਓਪਰੇ ਥਾਂ ਤੇ ਆਣ ਕੇ ਜਾ ਕੇ ਇਹਦੇ ਘਰ ਜੰਪ ਵਾਲਾ ਕਿਹਦਾ ਕਦੋਂ ਦੀ ਆ, ਦੋ ਸੂਏ ਪੀਤੇ, ਇੱਕ ਪੀਤਾ, ਤਿੰਨ ਪੀਤੇ, ਹਾਂਜੀ, ਆਹ ਚੀਜ਼ ਹੋਈ।
ਹਾਂਜੀ ਹਾਂਜੀ। ਲਿਆ ਖੋਲੋ ਹਾਂ ਫਿਰ ਤੋਰ ਦਈਏ।
ਬਾਕੀ ਜਦੋਂ ਇੱਕ ਵਾਰੀ ਜਗ੍ਹਾ ਬਦਲਦੀ ਆ ਉਦੋਂ ਪਸ਼ੂ ਤੇ ਥੋੜ੍ਹਾ ਬਹੁਤਾ ਉੱਪਰ ਥੱਲੇ ਕਰ ਜਾਂਦਾ ਵਾ, ਜ਼ਿਆਦਾ ਨਹੀਂ ਫਰਕ ਪੈਂਦਾ ਕੋਈ, ਥੋੜ੍ਹਾ ਬਹੁਤਾ ਫਰਕ ਪੈਂਦਾ।
ਹਾਂ ਹਾਂਜੀ ਹਾਂਜੀ।
ਬਾਕੀ ਵੀਰ ਜੀ ਠੰਡੀ ਧੀਰੀ ਆ ਵੱਛੀ, ਥਣ ਥੁਣ ਬਹੁਤ ਸੋਹਣਾ ਲੱਗਾ। ਜਿਆਦੀ ਵੀਰਾਂ ਦੀ ਡਿਮਾਂਡ ਹੁੰਦੀ ਥਣ ਥੁਣ ਮਾਸਾ ਲੰਮਾ ਹੋਵੇ।
ਦਸ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਜ਼ਰੂਰ ਚਵਾਈ ਕਰਕੇ ਖੜੋ।
ਚਾਚਾ ਝੋਟਾ ਕਿੱਧਰ ਰੱਖੇ?
ਜੇ ਅਸੀਂ ਧੁੰਦ 'ਚ ਆ ਸਕਦੇ ਹਾਂ ਤੇ ਤੁਸੀਂ ਵੀ ਆ ਸਕਦੇ ਜੇ, ਜੇ ਪੈਸੇ ਤੁਸੀਂ ਖਰਚਣੇ ਆ, ਤੁਹਾਡੀ ਸਾਡੇ ਨਾਲੋਂ ਵੀ ਜ਼ਿਆਦਾ ਜ਼ਿੰਮੇਵਾਰੀ ਜ਼ਿਆਦਾ ਬਣਦੀ ਆ ਆਪਣਾ ਆ ਕੇ ਵੇਖ ਚਾਖ ਕੇ ਖੜਨ ਦੀ। ਜੇ ਕੋਈ ਵੀਰ ਨਹੀਂ ਫਿਰ ਵੀ ਪਹੁੰਚ ਸਕਦਾ, ਆਪਣੀ ਵੀਡੀਓ ਕਾਲ 'ਤੇ ਚਵਾ ਲਿਆ ਕਰੋ।
ਵੀਰ ਜੀ ਦੁੱਧ ਬਾਰਾਂ ਕਿਲੋ ਹੋਊ, ਪਰ ਆਪਾਂ ਦਸ ਕਿਲੋ ਕਰਕੇ ਦੇਣੀ ਆ। ਤੁਹਾਨੂੰ ਪਤਾ ਆਪਾਂ ਦੁੱਧ ਕਿਲੋ ਦੋ ਕਿਲੋ ਘੱਟ ਹੀ ਦੱਸੀ ਦਾ ਮਾਲ ਥੱਲਿਓ।
ਹਾਂਜੀ ਹਾਂਜੀ।
ਹਾਂਜੀ,
ਤੇ ਇਹ ਫਿਰ ਕਿੰਨੇ ਦੀ ਦੇ ਦਈਏ ਜਾਇਜ਼ ਜੀ?
ਮੁੱਲ ਤੇ ਵੀਰ ਜੀ ਵੇਖ ਲਓ, ਜਰਸੀ ਕ੍ਰੋਸ ਐਚ ਐਫ ਦੇ ਨਾਲ ਕੱਦ ਕਾਠ ਜਿਹਾ, ਵਜਨ ਵਜੂਦ ਚ ਵੈੜ।
ਹਾਂਜੀ ਹਾਂਜੀ।
ਮੁੱਲ ਤੇ ਵੀਰ ਜੀ ਕਰਾਈ ਜਾਂਦੀ ਹੈ ਪੈਂਤੀ ਚਾਲੀ ਹਜ਼ਾਰ ਵੀ ਕਰਾਈ ਜਾਂਦੀ ਹੈ।
ਅੱਛਾ,
ਹੁਣ ਤੇ ਮੁੱਲ ਕਰਦੇ ਤੀਹ ਹਜ਼ਾਰ ਰੁਪਏ, ਅਠਾਈ ਹਜ਼ਾਰ ਦੀ ਦੇ ਦਾਂਗੇ, ਪੂਰੇ ਅਠਾਈ ਦੀ ਦੇ।
ਅਠਾਈ ਹਜ਼ਾਰ ਦੀ ਕਰ ਦੋਗੇ ਮੌਕੇ ਤੇ ਮਾਨਤਾਨ ਹੋਰ?
ਮੌਕੇ ਤੇ ਕੋਈ ਨਹੀਂ ਕਰ ਦਾਂਗੇ, ਥੋੜਾ ਬਹੁਤਾ ਹੀ ਹੋਣਾ ਵੀਰ ਜੀ ਹੁਣ।
ਠੀਕ ਹੈ ਜੀ।
ਹਾਂਜੀ,
ਹੁਣ ਇੱਕ ਹੋਰ ਇਹ ਤਾਜ਼ੀ ਸੂਈ ਹੈ ਨਾ,
ਇਹਦੇ ਮਗਰ ਵੀਰ ਜੀ ਵੱਛੀ ਜੇ, ਨਾੜੂ ਨਾਲ ਜੇ ਬੱਚੇ ਦਾ।
ਇਹਦੇ ਮਗਰ ਵੱਛੀ ਕਾਫੀ ਪਿਆਰੀ ਆ ਜਿਹੜੀ ਚੰਗੀ, ਤੇ ਵੀਰ ਸਾਂਭ ਵਾਲੇ ਖੜੇ, ਵੱਛੀ ਵੀ ਸੋਹਣੀ ਆ ਜਿਹੜੀ ਇਹਦੇ ਮਗਰ।
ਹਾਂਜੀ ਹਾਂਜੀ ਹਾਂ ਵੇਖੋ। ਹਾਂਜੀ ਹਾਂਜੀ
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਵੀਰ ਜੀ ਸੂਈ ਨੂੰ ਅੱਜ ਤੀਜਾ ਦਿਨ ਜੀ।
ਤੀਸਰਾ ਦਿਨ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਬੌਲਾ ਵੀਰ ਜੀ ਕੋਲ ਚੌਦਾਂ ਕਿਲੋ ਗਾ, ਆਪਾਂ ਪਰ ਬਾਰਾਂ ਕਿਲੋ ਕਰਕੇ ਦੇਣੀ।
ਅੱਛਾ, ਤੇ ਇਹ ਕਿੰਨਾ ਚਵਾਈ ਜਾਊ ਦੁੱਧ?
ਹਾਂਜੀ, ਇਹ ਵੀਰ ਜੀ ਚਵਾਈ ਜਾਊਗੀ ਅਠਾਰਾਂ ਵੀਹ ਕਿਲੋ ਦੇ ਲਗਭਗ।
ਅੱਛਾ,
ਹਾਂਜੀ, ਅੱਜ ਤੀਜਾ ਦਿਨ ਪੂ- ਸੂਈ ਨੂੰ ਹੋਇਆ ਵਾ, ਆਪਾਂ ਕਿਉਂ ਵੀ ਬਾਰਾਂ ਕਿਲੋ ਬੌਲਾ ਚੋ ਕੇ ਦੇਣਾ।
ਲਿਆ ਫਿਰ ਖੋਲੋ, ਤੋਰ ਦਈਏ।
ਹਾਂਜੀ
ਬਾਕੀ ਤਾਜ਼ੀ ਆ ਬਿਲਕੁਲ, ਬੱਚਾ ਵੀ ਸਾਹਮਣੇ ਬਿਲਕੁਲ ਤਾਜ਼ਾ ਵਾ।
ਹਾਂਜੀ ਹਾਂਜੀ। ਬੱਚਾ ਵੀ ਗਿੱਲਾ ਨਾੜੂ ਆ ਵੀਰ ਜੀ ਹਿਸਾਬ ਨਾਲ। ਹਾਂ ਵੇਖੋ,
ਆਹ ਦੇਖ ਸਕਦੇ ਜੀ।
ਕੱਦ ਕਾਠ ਹਾਈਟ ਵੀਰ ਜੀ ਬਹੁਤ ਹੈ ਵੱਛੀ ਦੀ।
ਬਾਕੀ ਤਾਜ਼ੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ 'ਚ ਵੀ ਆ, ਉਸ ਤਰ੍ਹਾਂ ਥੱਲਿਓਂ ਚੰਗੀ ਤਿਆਰ ਹੋਈ ਹੈ,
ਹਾਂਜੀ ਹਾਂਜੀ, ਲੱਪਾ ਲੁੱਪਾ ਲਾਇਆ ਹੁੰਦਾ ਨਾ ਇਹਨਾਂ ਨੇ। ਬਾਕੀ ਠੰਡੀ ਧੀਰੀ ਆ ਵੀਰ ਜੀ।
ਉਸ ਤਰ੍ਹਾਂ ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ।
ਹਾਂਜੀ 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 ਹਾਂਜੀ।
ਲੈ ਜਾਓ ਜੀ। ਬਾਕੀ ਉਸ ਤਰ੍ਹਾਂ ਚਾਰੂ ਚੂਰੂ ਪੂਰੀ ਆ।
ਬਾਕੀ ਵੇਖੋ ਵੀਰ ਜੀ ਕਾ ਹੈ ਹਾਈਟ ਕਿੰਨੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ,
ਹਾਈਟ ਲੈਂਥ ਆਪਾਂ ਦੇਖ ਸਕਦੇ ਹਾਂ, ਬੇਲ ਵੀ ਚੰਗੀ।
ਆਹ ਵੇਖ ਲਓ,
ਠੀਕ ਹੈ ਜੀ, ਲੈ ਜਾਓ ਜੀ।
ਬਾਕੀ ਵੀਰ ਜੀ ਬਰੀਡ ਚ ਬਹੁਤ ਹੈ ਵੱਛੀ, ਬਾਕੀ ਕਹਿੰਦੇ ਵੀਰ ਨੇ ਸਾਂਭੀ ਨਹੀਂ ਹੈ ਵੱਛੀ।
ਹਾਂਜੀ ਹਾਂਜੀ।
ਕੋਈ ਵੀਰ ਹੁਣ ਚੰਗੀ ਸੇਵਾ ਕਰ ਲੂਗਾ ਅਰਮਾਨ ਦੇ ਨਾਲ, ਇਹਨੇ ਵੀਰ ਜੀ ਦੁੱਧ ਭਰੀ ਜਾਣਾ ਵੱਛੀ ਨੇ।
ਵੀਹ ਬਾਈ ਕਿਲੋ ਵਸ਼ੀ ਨੂੰ ਦਿੰਦਾ ਦੁੱਧ, ਸਿਰਫ ਇਹੋ ਹੀ ਆ ਵੀ ਲੱਪਾ ਲੱਪਾ ਲਾਇਆ।
ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਕਰਾਉਣ ਨੂੰ ਤੇ ਭਾਵੇਂ ਪਚਵੰਜਾ ਸੱਠ ਜਿੰਨਾ ਮਰਜ਼ੀ ਕਰਾਈ ਜਾਓ, ਮੁੱਲ ਕਰਦੇ ਪੰਜਾਹ ਹਜ਼ਾਰ ਰੁਪਈਆ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ। ਅੱਛਾ, ਅੜਤਾਲੀ ਹਜ਼ਾਰ ਦੀ ਕਰਨਾ ਮੌਕੇ ਤੇ ਮਾਨਤਾਨ ਹੋਰ?
ਹਾਂਜੀ, ਹਜ਼ਾਰ ਰੁਪਈਆ ਉਹ ਛੱਡ ਦਾਂਗੇ, ਸੰਤਾਲੀ ਦੀ ਵੀਰ ਜੀ ਦੇ ਦਾਂਗੇ।
ਠੀਕ ਹੈ, ਚਲੋ ਬਾਕੀ ਆਏ ਗਏ ਤਾਂ ਹੋ ਜਾਊਗਾ।
ਹਾਂਜੀ ਹਾਂਜੀ। ਬਾਕੀ ਕੋਈ ਨਹੀਂ, ਮਾਨਤਾਨ ਵੀਰ ਜੀ ਹੋ ਜਾਊਗਾ। ਹਾਂਜੀ, ਬਾਕੀ ਤੁਹਾਨੂੰ ਪਤਾ ਆਪਣੇ ਰੇਟ ਜਾਇਜ਼ ਹੁੰਦੇ ਹੁਣ।
ਠੀਕ ਹੈ ਜੀ।
ਪਰਸੋਂ ਪੰਜ ਛੇ ਦਿਨ ਹੈਗੇ ਸੀ ਤੇ ਵਿਕ ਗਏ।
ਠੀਕ ਹੈ।
ਹਾਂਜੀ, ਚੌਂ ਪੰਜਾਂ ਘੰਟਿਆਂ 'ਚ ਮਾਲ ਵਿਕ ਗਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਵੀਰ ਜੀ ਹੁਣ ਟੋਟਲ ਚਾਰ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।